ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਠ ਅਕਤੂਬਰ ਦੋ ਹਜ਼ਾਰ ਪੱਚੀ ਸੋਢੀ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ।
ਆਓ ਜਾਣੀਏ ਉਹਨਾਂ ਦੀ ਜੀਵਨ ਕਥਾ ਬਾਰੇ।
ਗੁਰੂ ਰਾਮਦਾਸ ਦਾ ਜਨਮ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਈਸਵੀ ਨੂੰ ਲਾਹੌਰ ਨੇੜੇ ਚੂਨਾ ਮੰਡੀ ਨਾਮਕ ਥਾਂ ਤੇ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਸ਼੍ਰੀ ਹਰਦਾਸ ਜੀ ਅਤੇ ਮਾਤਾ ਜੀ ਦਾ ਨਾਮ ਦਇਆ ਕੌਰ ਸੀ। ਘਰ ਵਿੱਚ ਵੱਡਾ ਬੱਚਾ ਹੋਣ ਕਰਕੇ ਉਹਨਾਂ ਦਾ ਨਾਮ ਭਾਈ ਜੇਠਾ ਜੀ ਸੀ। ਪਰ ਛੋਟੀ ਹੀ ਉਮਰ ਵਿੱਚ ਉਹਨਾਂ ਦੇ ਸਿਰ ਤੋਂ ਮਾਪਿਓ ਦਾ ਸਾਇਆ ਉੱਠ ਗਿਆ। ਉਹਨਾਂ ਦੇ ਨਾਨਕੇ ਬਾਸਰਕੇ ਸਨ। ਮਾਤਾ-ਪਿਤਾ ਦੇ ਗੁਜ਼ਰ ਜਾਣ ਪਿੱਛੋਂ ਉਹਨਾਂ ਦੀ ਨਾਨੀ ਉਹਨਾਂ ਨੂੰ ਲਾਹੌਰ ਤੋਂ ਬਾਸਰਕੇ ਲੈ ਗਏ। ਬਾਸਰਕੇ ਜਾ ਕੇ ਉਹਨਾਂ ਨੇ ਗੁਜ਼ਾਰਾ ਕਰਨ ਲਈ ਘੁੰਗਣੀਆਂ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਸੰਨ ਪੰਦਰਾਂ ਸੌ ਛਿਆਲੀ ਈਸਵੀ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਸਾਇਆ। ਇੱਕ ਦਿਨ ਵਪਾਰ ਕਰਦੇ ਹੋਏ ਭਾਈ ਜੇਠਾ ਜੀ ਗੋਇੰਦਵਾਲ ਸਾਹਿਬ ਪਹੁੰਚੇ, ਜਿੱਥੇ ਉਸ ਸਮੇਂ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਰਹਿੰਦੇ ਸਨ। ਉਹਨਾਂ ਦੇ ਦਰਸ਼ਨ ਕਰਕੇ ਭਾਈ ਜੇਠਾ ਜੀ ਨੂੰ ਮਨ ਨੂੰ ਐਸੀ ਆਤਮਿਕ ਸ਼ਾਂਤੀ ਮਿਲੀ, ਜਿਵੇਂ ਦਰਿਆ ਨੂੰ ਆਪਣਾ ਸਮੁੰਦਰ ਮਿਲ ਗਿਆ ਹੋਵੇ। ਉਹਨਾਂ ਨੇ ਆਪਣਾ ਪੂਰਾ ਜੀਵਨ ਗੁਰੂ ਅਮਰਦਾਸ ਜੀ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤਾ। ਚਾਹੇ ਲੰਗਰ ਬਣਾਉਣਾ ਹੋਵੇ, ਸੰਗਤ ਦੀ ਸੇਵਾ ਹੋਵੇ ਜਾਂ ਕੋਈ ਹੋਰ ਕੰਮ, ਉਹ ਹਰ ਸੇਵਾ ਨਿਮਰਤਾ ਅਤੇ ਪ੍ਰੇਮ ਨਾਲ ਕਰਦੇ ਸਨ। ਗੁਰੂ ਅਮਰਦਾਸ ਜੀ ਉਹਨਾਂ ਦੀ ਭਗਤੀ ਤੇ ਸੇਵਾ ਤੋਂ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਆਪਣੀ ਧੀ ਬੀਬੀ ਭਾਨੀ ਜੀ ਦੇ ਵਿਆਹ ਭਾਈ ਜੇਠਾ ਜੀ ਨਾਲ ਕਰ ਦਿੱਤਾ। ਉਹ ਸਮਾਂ ਸੀ ਜਦੋਂ ਭਾਈ ਜੇਠਾ ਜੀ ਗੁਰੂ ਘਰ ਦੇ ਅਟੁੱਟ ਹਿੱਸਾ ਬਣ ਗਏ। ਸੇਵਾ, ਨਿਮਰਤਾ ਤੇ ਨਾਮ ਸਿਮਰਨ ਵਿੱਚ ਲੀਨ ਰਹਿੰਦੇ ਹੋਏ ਉਹ ਗੁਰੂ ਦੀ ਕਿਰਪਾ ਨਾਲ ਖੁਦ ਇੱਕ ਜੋਤ ਬਣ ਗਏ। ਗੁਰੂ ਰਾਮਦਾਸ ਜੀ ਨੇ ਲਾਵਾਂ ਦੀ ਰਚਨਾ ਕੀਤੀ, ਜੋ ਹਰ ਸਿੱਖ ਵਿਆਹ ਦਾ ਆਤਮਿਕ ਅੰਗ ਹੈ। ਉਹ ਕਹਿੰਦੇ ਸਨ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜੋ ਮਨੁੱਖ ਨਿਸਵਾਰਥ ਸੇਵਾ ਕਰਦਾ ਹੈ, ਉਹ ਪਰਮਾਤਮਾ ਨੂੰ ਪ੍ਰਾਪਤ ਕਰਦਾ ਹੈ। ਇੱਕ ਸਤੰਬਰ ਪੰਦਰਾਂ ਸੌ ਇਕਾਸੀ ਨੂੰ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾਏ, ਪਰ ਉਹਨਾਂ ਦੀ ਜੋਤ ਅੱਜ ਵੀ ਹਰ ਇੱਕ ਦੇ ਹਿਰਦੇ ਵਿੱਚ ਚਮਕਦੀ ਹੈ। ਉਹਨਾਂ ਦੀ ਜੀਵਨੀ ਸਾਨੂੰ ਸਿਖਾਉਂਦੀ ਹੈ, ਜੇ ਮਨ ਵਿੱਚ ਨਿਮਰਤਾ ਹੋਵੇ, ਦਿਲ ਵਿੱਚ ਪ੍ਰੇਮ ਹੋਵੇ ਅਤੇ ਹੱਥ ਸੇਵਾ ਵਿੱਚ ਲੱਗੇ ਹੋਣ, ਤਾਂ ਜ਼ਿੰਦਗੀ ਸੱਚਮੁੱਚ ਗੁਰਮੁਖੀ ਬਣ ਜਾਂਦੀ ਹੈ। ਆਓ ਅਸੀਂ ਅਰਦਾਸ ਕਰੀਏ, ਹੇ ਗੁਰੂ ਰਾਮਦਾਸ ਜੀ, ਸਾਨੂੰ ਵੀ ਸੇਵਾ, ਪ੍ਰੇਮ ਅਤੇ ਨਿਮਰਤਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।